ਸਰਕਾਰ ਨੇ ਫੈਸਲਾ ਕਰਾਉਣਾ ਹੈ। ਕੀ ਸਰਕਾਰ ਫੈਸਲਾ ਕਰਾਉਣਾ ਚਾਹੁੰਦੀ ਹੈ? ਇੱਕ ਸਾਲ ਦਾ ਹੁਣ ਸਮਾਂ ਟਪਾਉਣਾ ਹੈ ਇਲੈਕਸ਼ਨ ਦਾ ਜੀ। ਇਲੈਕਸ਼ਨ ਦਾ ਸਮਾਂ, ਜਿਹੜੀ ਪੁਰਾਣੀ ਪ੍ਰੈਕਟਿਸ ਹੈ ਇਹਨਾਂ ਦੀ, ਚਾਹੇ ਉਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਹੈ, ਚਾਹੇ ਯੂਨੀਵਰਸਿਟੀ ਦੀ ਹੈ, ਚਾਹੇ ਤਿੰਨ ਕਾਲੇ ਕਾਨੂੰਨ ਦੀ ਹੈ, ਜੋ ਸਾਡੇ ਨਾਲ ਧੱਕਾ ਤੇ ਜ਼ਿਆਦਤੀ ਹੋ ਰਿਹਾ, ਚਾਹੇ ਚੰਡੀਗੜ੍ਹ ਨੂੰ ਪੰਜਾਬ ਨੂੰ ਦੇਣ ਦੀ ਹੈ, ਚਾਹੇ ਚੰਡੀਗੜ੍ਹ 'ਚ ਹਰਿਆਣੇ ਨੂੰ ਵਿਧਾਨ ਸਭਾ ਦੇ ਦਿੱਤੀ ਗਈ ਅਲਾਟ ਜਗ੍ਹਾ ਦੇਣ ਦੀ ਹੈ। ਜਿਹੜੀ ਇਹਨਾਂ ਦੀ ਪੁਰਾਣੀ ਪ੍ਰੈਕਟਿਸ ਹੈ ਕਿ ਇੱਕ ਸਾਲ ਐਵੇਂ ਦੋਵਾਂ ਮੁੱਖ ਮੰਤਰੀਆਂ ਨੂੰ ਬੈਠ ਕੇ ਗੱਲੀਂ ਬਾਤੀਂ ਕਰੋ, ਭਗਵੰਤ ਮਾਨ ਸਾਹਿਬ ਨੂੰ ਤੇ ਇਹਨਾਂ ਨੂੰ। ਉਹ ਕਿਹੜਾ ਲੜਾਈ ਲੜ ਰਹੇ, ਉਹ ਵੀ ਬੁੱਕੇ ਦੇ ਦਿੰਦੇ ਜਾ ਕੇ ਅਮਿਤ ਸ਼ਾਹ ਜੀ। ਸੁਣਿਆ ਪ੍ਰਧਾਨ ਮੰਤਰੀ ਜੀ ਜਲੰਧਰ ਆ ਰਹੇ ਜੀ। ਹੁਣ ਰਵਿਦਾਸ, ਗੁਰੂ ਰਵਿਦਾਸ ਮਹਾਰਾਜ ਜੀ ਦੀ ਯਾਦ ਕਿਵੇਂ ਆ ਗਈ? 12 ਸਾਲਾਂ ਦੀ ਤਾਂ ਆਈ ਨਹੀਂ। ਹੁਣ ਅਚਨਚੇਤ ਪੰਜਾਬ ਬਨਾਰਸ ਜਾਣ ਦੀ ਬਜਾਏ ਅਚਨਚੇਤ, ਚੰਗੀ ਗੱਲ ਹੈ, ਅਸੀਂ welcome ਕਰਦੇ ਹਾਂ, ਸਾਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਕੀ ਦੇ ਕੇ ਜਾ ਰਹੇ? ਹੁਣ ਪਦਮ ਵਿਭੂਸ਼ਣ, ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਬੱਲਾਂ ਡੇਰੇ ਦਾ ਸਨਮਾਨ ਕਰਦੇ ਹਾਂ, ਲੇਕਿਨ ਅਚਨਚੇਤ ਕਿਉਂ? ਕਿਉਂਕਿ ਵੋਟਾਂ ਆ ਗਈਆਂ, ਸਾਨੂੰ ਵੰਡਣਾ ਚਾਹੁੰਦੇ।
SYL ਤੇ ਕਿਸ ਤਰੀਕੇ ਨਾਲ ਦੇਖਦੇ ਹੋ, ਕਿਸ ਤਰੀਕੇ ਨਾਲ?
SYL ਦਾ ਬੀਜੇਪੀ ਨੂੰ ਇਸ ਗੱਲ ਦਾ ਪਤਾ ਹੈ, ਕੋਈ ਵੀ ਜਿਹੜਾ ਇਸ਼ੂ ਹੈ ਉਹ ਡੈਫਰ ਕਰ ਦਿੰਦੀ ਹੈ ਸੁਪਰੀਮ ਕੋਰਟ ਨੂੰ। ਜਿੰਨੇ ਵੀ ਸੈਂਸਿਟਿਵ ਇਸ਼ੂ ਹੈਗੇ ਨੇ, ਇਹਨਾਂ ਨੂੰ ਸੁਪਰੀਮ ਕੋਰਟ ਨੂੰ ਡੈਫਰ ਕਰ ਦਿੱਤਾ ਜਾਂਦਾ ਹੈ। ਹੁਣ ਕੀ ਹੋਇਆ? ਹੁਣ ਉਹਨਾਂ ਨੂੰ ਇਹ ਹੈ, ਹਾਲਾਂਕਿ ਇਹ ਸਰਕਾਰ ਨੇ ਫੈਸਲਾ ਕਰਾਉਣਾ ਹੈ। ਕੀ ਸਰਕਾਰ ਫੈਸਲਾ ਕਰਾਉਣਾ ਚਾਹੁੰਦੀ ਹੈ? ਇੱਕ ਸਾਲ ਦਾ ਹੁਣ ਸਮਾਂ ਟਪਾਉਣਾ ਹੈ ਇਲੈਕਸ਼ਨ ਦਾ ਜੀ। ਇਲੈਕਸ਼ਨ ਦਾ ਸਮਾਂ, ਜਿਹੜੀ ਪੁਰਾਣੀ ਪ੍ਰੈਕਟਿਸ ਹੈ ਇਹਨਾਂ ਦੀ, ਚਾਹੇ ਉਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਹੈ, ਚਾਹੇ ਯੂਨੀਵਰਸਿਟੀ ਦੀ ਹੈ, ਚਾਹੇ ਤਿੰਨ ਕਾਲੇ ਕਾਨੂੰਨ ਦੀ ਹੈ, ਜੋ ਸਾਡੇ ਨਾਲ ਧੱਕਾ ਤੇ ਜ਼ਿਆਦਤੀ ਹੋ ਰਿਹਾ, ਚਾਹੇ ਚੰਡੀਗੜ੍ਹ ਨੂੰ ਪੰਜਾਬ ਨੂੰ ਦੇਣ ਦੀ ਹੈ, ਚਾਹੇ ਚੰਡੀਗੜ੍ਹ 'ਚ ਹਰਿਆਣੇ ਨੂੰ ਵਿਧਾਨ ਸਭਾ ਦੇ ਦਿੱਤੀ ਗਈ ਅਲਾਟ ਜਗ੍ਹਾ ਦੇਣ ਦੀ ਹੈ। ਜਿਹੜੀ ਇਹਨਾਂ ਦੀ ਪੁਰਾਣੀ ਪ੍ਰੈਕਟਿਸ ਹੈ ਕਿ ਇੱਕ ਸਾਲ ਐਵੇਂ ਦੋਵਾਂ ਮੁੱਖ ਮੰਤਰੀਆਂ ਨੂੰ ਬੈਠ ਕੇ ਗੱਲੀਂ ਬਾਤੀਂ ਕਰੋ, ਭਗਵੰਤ ਮਾਨ ਸਾਹਿਬ ਨੂੰ ਤੇ ਇਹਨਾਂ ਨੂੰ। ਉਹ ਕਿਹੜਾ ਲੜਾਈ ਲੜ ਰਹੇ, ਉਹ ਵੀ ਬੁੱਕੇ ਦੇ ਦਿੰਦੇ ਜਾ ਕੇ ਅਮਿਤ ਸ਼ਾਹ ਜੀ ਨੂੰ। ਸੋ ਦੋਨੇ ਬੈਠ ਕੇ ਵਾਰਤਾਲਾਪ ਦੇ ਵਿੱਚ ਤੁਸੀਂ ਸਾਲ ਟਪਾ ਦਿਓ, ਜਿਹੜਾ ਫੈਸਲਾ ਲੈਣਾ ਹੋਇਆ ਉਹ ਅਸੀਂ ਇਹ 'ਚ ਫੈਸਲਾ ਕੀ ਕਰਨਾ ਹੈ? ਸਾਡਾ ਪਾਣੀ ਹੈ, ਸਾਡੇ ਕੋਲ ਪਾਣੀ ਹੈ ਨਹੀਂ, ਅਸੀਂ ਤਿਹਾਏ ਮਰਦੇ ਹਾਂ। ਸਾਡਾ ਪਾਣੀ ਕਿਸੇ ਨੂੰ ਅਸੀਂ ਦੇ ਨਹੀਂ ਸਕਦੇ। ਇਹ ਕੇਂਦਰ ਸਰਕਾਰ ਫੈਸਲਾ ਕਰ ਲੇ। ਕਹਿੰਦੇ ਦੋਵੇਂ ਮੁੱਖ ਮੰਤਰੀ ਬੈਠੇ, ਕਿਹੜਾ ਮੁੱਖ ਮੰਤਰੀ ਇਹ 'ਚ ਫੈਸਲਾ ਕਿਵੇਂ ਕਰੂਗਾ ਵੀ ਉਹ ਕਹੂਗਾ ਮੈਨੂੰ ਪਾਣੀ ਚਾਹੀਦਾ ਹੈ, ਕਹਿੰਦਾ ਮੈਨੂੰ ਪਾਣੀ ਜਾਣ ਨਹੀਂ ਦੇਣਾ, ਫੈਸਲਾ ਕਿਵੇਂ ਹੋਊਗਾ? ਇਹੀ ਰੇੜਕਾ ਤਾਂ ਕਈ ਸਾਲਾਂ ਤੋਂ ਬੱਝਿਆ ਹੋਇਆ ਹੈ। ਪਰ ਅੱਜ ਕੱਲ੍ਹ ਲੋਕ ਬੜੇ ਸਿਆਣੇ ਹੈ, ਸਮਝਦਾਰ ਹੈ, ਉਹ ਬੇਵਕੂਫ ਨਹੀਂ ਬਣਨਗੇ। ਸੋ ਇਹ ਸਰਾਸਰ ਧੱਕਾ। ਹੁਣ ਸੁਣਿਆ ਪ੍ਰਧਾਨ ਮੰਤਰੀ ਜੀ ਜਲੰਧਰ ਆ ਰਹੇ ਜੀ। ਹੁਣ ਰਵਿਦਾਸ, ਗੁਰੂ ਰਵਿਦਾਸ ਮਹਾਰਾਜ ਜੀ ਦੀ ਯਾਦ ਕਿਵੇਂ ਆ ਗਈ? 12 ਸਾਲਾਂ ਦੀ ਤਾਂ ਆਈ ਨਹੀਂ। ਹੁਣ ਅਚਨਚੇਤ ਪੰਜਾਬ ਬਨਾਰਸ ਜਾਣ ਦੀ ਬਜਾਏ ਅਚਨਚੇਤ, ਚੰਗੀ ਗੱਲ ਹੈ, ਅਸੀਂ welcome ਕਰਦੇ ਹਾਂ, ਸਾਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਕੀ ਦੇ ਕੇ ਜਾ ਰਹੇ? ਹੁਣ ਪਦਮ ਵਿਭੂਸ਼ਣ, ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਬੱਲਾਂ ਡੇਰੇ ਦਾ ਸਨਮਾਨ ਕਰਦੇ ਹਾਂ, ਲੇਕਿਨ ਅਚਨਚੇਤ ਕਿਉਂ? ਕਿਉਂਕਿ ਵੋਟਾਂ ਆ ਗਈਆਂ, ਸਾਨੂੰ ਵੰਡਣਾ ਚਾਹੁੰਦੇ ਕਿ ਫਲਾਂ ਸਮਾਜ ਅੱਡ ਹੈ, ਫਲਾਂ ਸਮਾਜ ਅੱਡ ਹੈ, ਫਲਾਂ ਸਮਾਜ ਅੱਡ ਹੈ। ਲੇਕਿਨ ਪੰਜਾਬ ਦੀ ਤਾਂ ਇਹ ਸਭਿਅਤਾ ਰਹੀ ਹੈ, ਮਾਨਸ ਕੀ ਜਾਤ ਸਭੇ ਏਕ ਪਹਿਚਾਨ। ਅਸੀਂ ਕਦੇ ਵੰਡੇ ਗਏ ਹੀ ਨਹੀਂ, ਜਾਤੀ ਔਰ ਧਰਮ ਦੇ ਨਾਂ ਤੇ ਸਾਨੂੰ ਕੋਈ ਨਹੀਂ ਵੰਡ ਸਕਦਾ। ਸੋ ਫੇਰ ਹੁਣ ਮੈਂ ਮੰਗ ਕੀਤੀ ਹੈ ਕਿ ਨਾ ਨੈਸ਼ਨਲ ਹੌਲੀਡੇ ਡਿਕਲੇਅਰ ਕਰਨ। ਦੂਸਰੀ ਮੈਂ ਮੰਗ ਕੀਤੀ ਹੈ ਕਿ ਬਜਟ ਪੇਸ਼ ਕਰ ਰਹੇ ਫਰ ਐਤਵਾਰ ਵਾਲੇ ਦਿਨ, ਐਡੀ ਕੀ ਜ਼ਰੂਰੀ ਹੋਗੀ? ਨਾਮ ਲੇਵਾ ਸੰਗਤ ਹੈ ਗੁਰੂ ਰਵਿਦਾਸ ਮਹਾਰਾਜ ਜੀ ਦੀ, ਸਾਰੀ ਦੁਨੀਆ 'ਚ ਹੈ। ਸਾਨੂੰ ਕਿਉਂ ਨਹੀਂ ਆਪਦੀ ਸੰਗਤ ਦੇ ਨਾਲ ਇਹ ਦਿਹਾੜਾ ਮਨਾਉਣ ਦਾ ਮੌਕਾ ਮਿਲ ਰਿਹਾ? ਕਿਉਂ ਤੁਸੀਂ 550 ਜਿਹੜੇ ਮੈਂਬਰ ਆਫ ਪਾਰਲੀਮੈਂਟ ਆ ਉਹਨਾਂ ਨੂੰ ਤੁਸੀਂ ਉੱਥੇ ਬਜਟ ਐਤਵਾਰ ਵਾਲੇ ਦਿਨ ਬਿਠਾਓਗੇ? ਤੁਸੀਂ ਇੱਕ ਦਿਨ ਡੈਫਰ ਕਰ ਲਓ, 2 ਤਰੀਕ ਨੂੰ ਬਜਟ ਲੈ ਆਓ। ਫਿਰ ਮੇਰੀ ਮੰਗ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਘੱਟੋ ਘੱਟ 650 ਸਾਲਾ ਇਹ ਗੁਰਪੁਰਬ ਹੈ, ਇੱਥੇ 6500 ਕਰੋੜ ਰੁਪਏ ਨਾਲ ਗੁਰੂ ਰਵਿਦਾਸ ਜੀ ਦੇ ਨਾਮ ਤੇ ਇੱਕ ਯੂਨੀਵਰਸਿਟੀ, ਇੰਟਰਨੈਸ਼ਨਲ ਸਟੈਂਡਰਡ ਦੀ ਯੂਨੀਵਰਸਿਟੀ ਇੱਥੇ ਦੇ ਕੇ ਜਾਣ, ਅਨਾਉਂਸਮੈਂਟ ਕਰਨ। ਤੇ ਪੂਰਾ ਸਾਲ ਆ ਦੋਨੇ ਸਰਕਾਰਾਂ ਬੇਵਕੂਫ ਬਣਾ ਰਹੀਆਂ ਦੋਨੇ।
ਏਅਰਪੋਰਟ ਤੇ ਵੀ।
ਮੈਂ ਕਿਹਾ ਏਅਰਪੋਰਟ ਦੇਣ, ਹੋਰ ਵੀ ਦੇਣ। ਦੋਨੇ ਸਰਕਾਰਾਂ ਇਕੱਲੇ ਏਅਰਪੋਰਟ ਦੇ ਨਾਮ ਨਾਲ ਨਾ ਕੁਝ, ਹੁਣ ਏਅਰਪੋਰਟ ਤਾਂ ਬਣਿਆ ਹੋਇਆ, ਪਰ ਯੂਨੀਵਰਸਿਟੀ ਦੇਣ ਜਿੱਥੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਜਿਸ ਪ੍ਰਕਾਰ ਉਹਨਾਂ ਨੇ ਇਸ ਦੇਸ਼ ਦੇ ਲੋਕਾਂ ਦਾ ਜੀਵਨ ਉੱਚਾ ਚੁੱਕਣ ਦੇ ਵਿੱਚ ਕੁਆਲਿਟੀ ਦੀ ਗੱਲ ਕੀਤੀ, ਇਨਸਾਨੀਅਤ ਦੀ ਗੱਲ ਕੀਤੀ, ਭੇਦਭਾਵ ਨੂੰ ਖਤਮ ਦੀ ਗੱਲ ਕੀਤੀ, ਸੰਗਠਿਤ ਰਹਿਣ ਦੀ ਗੱਲ ਕੀਤੀ। ਸੋ ਨਾਲ ਮੇਰਾ ਹੈ ਕਿ 650 ਸਾਲਾ ਪੂਰਾ ਸਾਲ ਸ਼ਤਾਬਦੀ ਪੰਜਾਬ ਦੀ ਸਰਕਾਰ ਵੀ ਮਨਾਵੇ ਗੁਰੂ ਰਵਿਦਾਸ ਮਹਾਰਾਜ ਜੀ ਦੀ ਤੇ ਕੇਂਦਰ ਦੀ ਸਰਕਾਰ।
ਤੇ ਭਾਈ 2027 ਦੇ ਵਿੱਚ
2027 ਚ ਫੱਟੇ ਚੱਕ ਦਿਆਂਗੇ, ਰਣਨੀਤੀ ਤਾਂ ਲੋਕ ਦਿਖਾਉਣਗੇ।